ਰੇਤੀ ਖੜਿਆ ਟਰੈਕਟਰਾਂ ਨੂੰ ਜਮਾ।
ਉਹ ਫਿੱਟ ਆ ਜਿਹੜਾ ਲੈ ਕੇ ਆਇਆ।
ਜਮਾ ਫਿੱਟ, ਅੱਜ ਤਾਂ ਬਾਹਲੇ ਫਿੱਟ ਆ।
ਹੈਂ, ਅੱਜ ਉਹਦੇ ਵਾਂਗੂ ਟੀਮ ਦੂਜੀ ਚ ਤਾਂ ਨਹੀਂ, ਸਾਡੀ ਟੀਮ ਚ ਹੀ ਆ। ਵੈਸੇ ਤੂੰ ਵਿਖਿਆ ਵਾ ਤਾਂ ਨਹੀਂ, ਸਾਡੀ ਟੀਮ ਦੇ ਬੰਦੇ ਹੀ ਆ।
ਹੈ ਛੋਟੇ ਟੀਮ ਦੀ ਬੰਦੇ ਆ।
ਠੀਕ ਹੈ।
ਕਰਤਾ ਬਈ ਡਾਕਟਰ।
ਹਾਂਜੀ ਮਿੱਤਰੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ ਤੇ ਨਾਲ ਯਾਰ ਸੋਹੀ ਤੇ ਕਹਿੰਦੇ ਮੁੱਦਤਾਂ ਬਾਅਦ ਮਿਲਿਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਚਾ ਹਾਲ ਚਾਲ ਬੇਟੇ, ਠੀਕ ਹੋ?
ਹੋਰ ਕੀ ਚਾਲ ਹਾਲ ਚਾਲ?
ਹਾਲ ਚਾਲ ਬੇਟੇ, ਹਜੇ ਥੋੜਾ ਜਿਹਾ ਉਹ ਹੁੰਦੇ ਆ ਨਾ, ਸਲਿੱਪ ਮਾਰਦੀਆਂ ਗੱਡੀਆਂ ਥੋੜੀਆਂ ਜਾਂ ਜੀਪਾਂ।
ਸੁਰ ਫਿੱਟ ਨੇ। ਅੱਛਾ, ਲੈ ਵੀ ਮਿੱਤਰੋ, ਪਾ ਤੇ ਚਾਲੇ ਤੇ ਕਹਿੰਦੇ ਟਰਾਲੀ ਟੋਚਨ ਤੇ ਚੱਲਿਆ ਗੱਭਰੂ। ਤੇ ਸੋਹੀ ਅੱਜ ਸਤਿ ਸ੍ਰੀ ਅਕਾਲ ਉਵੇਂ ਨਹੀਂ ਮਾਰੀ ਜਿਵੇਂ ਮਾਰਦਾ ਹੁੰਦਾ ਸਟਾਈਲ ਚ ਓਏ।
ਟਰਾਲੀ ਖਿੱਚ ਮਾਰਾਂਗੇ ਉਹ ਹਜੇ ਫਿਰ ਫਿੱਟ ਨਹੀਂ ਗੱਡੀਆਂ ਹੁਣ ਤਾਂ, ਹਜੇ ਹੁਣ ਤਾਂ ਉੱਠੇ ਆ
ਕੱਚਾ ਕੰਮ ਹਲੇ, ਕੱਚਾ ਕੰਮ ਹਲੇ।
ਤੇ ਉਹੀ ਹਜੇ ਫਿਰ।
ਲੈ ਵੀ ਮਿੱਤਰੋ, ਹੋ ਜੋ ਕਿਰਾ ਫਿੱਟ। ਸੋਹੀ ਫੋਨ ਭੰਨ ਲਿਆ ਓਏ।
ਫੋਨ ਜੀ ਫੁੱਟ ਗਿਆ ਸੀ ਇਹ ਬਹੁਤ ਟਾਈਮ ਦਾ, ਇਹ ਹੈਪੀ ਨੇ ਕਰਾਇਆ ਸੀ ਕੰਮ ਇਹ।
ਅੱਛਾ।
ਫਿਰ ਕਹਿੰਦਾ ਅਸੀਂ ਮੋਟਰਸਾਈਕਲ ਤੇ ਤੁਰੇ ਜਾਂਦੇ ਸੀ, ਮੈਨੂੰ ਕਹਿੰਦਾ ਮੈਪ ਦੇਖ, ਆਪਾਂ ਗਲਤ ਜਾਂਦੇ ਆ। ਕਹਿੰਦਾ ਮੈਂ ਕਿਹਾ ਨਹੀਂ ਸਹੀ ਆ, ਠੰਡ ਜੀ ਦਾ ਟਾਈਮ ਸੀ ਹੱਥ ਨੇ ਜੇ।
ਅੱਛਾ, ਹਾਂ, ਅੱਛਾ
ਮੈਂ ਕਿਹਾ ਨਹੀਂ ਯਾਰ ਸਹੀ ਆ, ਹੁਣ ਮੈਂ ਜੇਬ ਚ ਕਿੱਥੋਂ ਕੱਢੂੰ, ਜੀਨ ਪਾਈ ਵੀ ਸੀ, ਮੈਂ ਮਗਰ ਬੈਠਾ ਸੀ, ਉਹ ਮੂਹਰੇ ਚਲਾਉਂਦਾ ਸੀ। ਨਹੀਂ ਕਹਿੰਦਾ ਕੱਢ ਕੇ ਦੇਖ ਮੈਪ, ਮੈਪ ਕਹਿੰਦਾ ਆਪਾਂ ਤਾਂ ਗਲਤ ਆ। ਮੈਂ ਮੈਪ ਕੱਢ ਕੇ ਆਇਆ ਦੇਖ ਦੂਖ ਕੇ, ਮੈਂ ਕਿਹਾ ਸਹੀ ਆ ਟੱਕਰੀ ਚੱਲ।
ਅੱਛਾ, ਸੜਤਾ
ਐ ਪਾਉਣ ਲੱਗਿਆ ਜੇਬ ਚ, ਉਹ ਜੇਬ ਜੂਬ ਚ ਪਈ ਨਹੀਂ ਭੈਣ ਦੀ, ਥੱਲੇ ਡਿੱਗ ਪਿਆ।
ਰਾਜੀ ਗਲਤ ਕਰਤਾ।
ਬੜਾ ਕਦੇ ਨਹੀਂ ਵੱਜਿਆ ਕਦੇ।
ਤੇ ਲਈ ਮਿੱਤਰੋ, ਸਾਡੇ ਪਿੰਡ ਵਾਲਾ ਸਿੰਗਲ ਰੋਡ ਆ ਜਿਹੜਾ, ਉਹ ਕਰੀ ਜਾਂਦੇ ਕ੍ਰਾਸ ਤੇ ਚਾਲੇ ਪਾਲੇ ਗੱਭਰੂ ਨੇ। ਥੋੜੇ ਟਾਈਮ ਤੱਕ ਤੁਹਾਨੂੰ ਕਰੋਕੋਡਾਈਲ ਦਿਖਾ ਦਾਂਗੇ ਅੱਜ ਵੀ। ਲੈ ਮਿੱਤਰੋ, ਲਵੇ ਪਹੁੰਚ ਗਏ, ਕਿਲੋਮੀਟਰ ਦੋ ਰਹਿ ਗਿਆ ਤੇ ਕਿਲੋਮੀਟਰ ਪਹਿਲੇ ਵਾਲਾ ਜਿਹੜਾ ਉਹ ਕੰਪਲੀਟ ਨਹੀਂ ਹੋਇਆ।
ਕਰਮਾਂ ਚ ਹੀ ਲਿਖਿਆ ਵਾ।
ਸੋਹੀ ਨੂੰ ਮੈਪ ਦੇ ਗੇਅਰ ਨਹੀਂ ਪਾਉਣੇ ਹੁੰਦੇ, ਗੱਲ ਕਰਨਾ ਸੋਹੀ ਕਿੱਧਰ ਹੀ ਲਾਇਆ ਯਾਰ ਤੂੰ ਇਹ?
ਮੈਪ ਦਾ ਕੀ ਤਾਂ ਪਾਉਣੀ ਪੈ ਇਹ ਹੈਗੀ ਰਾਹ, ਇਹ ਆ ਪਿੰਡ ਦੀ ਵਿਕਾਸ ਬੜਾ ਹੋਇਆ ਵਾ।
ਐਂ ਕਦਾ ਚੋਂ ਝਾੜੂ ਵਾਲੇ ਨੇ ਗੰਦ ਪਾਇਆ, ਸੁਖਬੀਰ ਬਾਦਲ ਲੰਘ ਹੋਇਆ ਓਏ।
ਹਾਂ, ਸਿੱਧਾ ਕਹਿ ਗਿਆ।
ਸਿੱਧਾ ਗਿਆ ਮੰਤਰੀ ਨਹੀਂ, ਸੀਐਮ ਸਾਹਿਬ ਦੇ ਏਰੀਏ ਚ।
ਹਾਂ, ਸੀਐਮ ਸੀਐਮ ਦੇ ਸੀਐਮ ਸਾਹਿਬ ਦੇ ਏਰੀਏ 'ਚ ਫਿਰਦੇ ਆ।
ਲੈ ਪਿੰਡ ਦਾ ਜਿਹੜੇ ਆਉਣਾ ਸੀ ਮਿੱਤਰ, ਲੈ ਵੀ ਪਿੰਡ ਤਾਂ ਗਏ ਪਹੁੰਚ ਆ ਜੋਬਰ।
ਪਰ ਭਾਵੇਂ ਨਾ ਹੁਣ ਐ ਗੱਲਬਾਤ ਆ ਵੀ
ਇਹ ਹੁੰਦਾ ਤਾਂ ਪ੍ਰੋਗਰਾਮ ਹੈ ਖੇਤਾਂ 'ਚ, ਅੱਜ ਖੇਤਾਂ 'ਚ ਜਾਣਾ ਸੀ।
ਹਾਂ, ਇਹ ਤਾਂ ਫਿਰਨੀਆਂ ਹੀ ਆ ਤੇ ਫਿਰਦੇ ਆ। ਚੱਲ ਹੋ ਹਜੇ ਤਾਂ ਗਾਹਾਂ ਹੈ, ਪਿੰਡ ਤੋਂ ਬਾਹਰੋਂ ਬਾਹਰ ਆ।
ਕਿਉਂ ਕਿਲੋ ਕਿਲੋਮੀਟਰ ਹੈ ਪੂਰਾ?
ਪਿੰਡ 'ਚ ਤਾਂ ਬਾਹਰ ਸੁਣਨੀ ਨਹੀਂ ਚਾਹੀਦੀ ਕਹਿੰਦੇ ਟਰੈਕਟਰਾਂ ਦੀ, ਐਂ ਕਹਿੰਦੇ ਆਪਾਂ।
ਅੱਛਾ, ਮੋੜ ਘੋੜ ਖਾਸੇ ਆ ਓਏ।
ਹਜੇ ਖਾਸੇ ਆ।
ਜਗਾਂਟਾ ਵੀ ਦੇਖਣ ਨੂੰ ਮਿਲ ਸਕਦਾ।
ਹਾਂ,
ਜਗਾਂਡਾ, ਹਾਂ ਜਗਾਂਡਾ ਦਿਖਾ ਦਾਂਗੇ ਤੈਨੂੰ ਅੱਜ। ਅੱਜ ਤੈਨੂੰ ਦਿਖਾਵਾਂਗੇ ਸੋਈ, ਇਹਨੇ ਤਾਂ ਦੇਖਿਆ ਜਗਾਂਡਾ।
ਕੀ ਰਹਿੰਦਾ ਜਗੰਡਾ?
ਜਗਾਂਡਾ
ਜਗੰਡਾ ਹੁੰਦਾ।
ਜਗਾਂਡਾ,
ਨਵਾਂ ਗਰੁੱਪ ਉੱਠਿਆ।
ਅੱਛਾ, ਵਧੀਆ ਗੱਲ ਆ, ਕੋਈ ਗਰੁੱਪ ਉੱਠਦਾ ਐ ਮੁੜ ਵੀ ਆ ਗਿਆ।
ਹਾਂ ਜਗਾਂਡਾ ਗਰੁੱਪ ਦੇਖਿਆ। ਆਹ ਦੇ ਭੈਣ ਚੋਦ, ਇਹਦਾ ਪੋਸਟਰ ਵੀ ਲੱਗੇ ਪਿਆ ਓਏ।
ਲੈ ਟਰਾਲੀ ਟਰਾਲੀ ਤੇਰਾਂ ਮਈ ਅੱਜ
ਜਮਾ ਇਹ ਉਹੀ ਆ,
ਉਹੀ ਆ, ਇਹ ਇਕੱਤੀ ਹਜ਼ਾਰ ਆ ਪਹਿਲਾਂ।
ਉਹੀ ਆ, ਉਹੀ ਆ, ਉਹੀ ਆ, ਵਹੀ ਆ, ਵਹੀ ਆ।
ਹਾਂ ਹਾਂ, ਆਓ ਵੀ ਮਿੱਤਰੋ, ਪਹੁੰਚ ਗਏ ਜਿੱਥੇ ਪਹੁੰਚਣਾ ਸੀ ਮੇਲੇ ਤੇ। ਤੇ ਗੱਲਬਾਤ ਐ ਹੋ ਗਈ ਹੁਣ ਵੀ ਹੁਣ ਚੱਲਿਆ ਨਹੀਂ ਹਜੇ।
ਵੀ ਹੁਣ ਹਜੇ ਸੱਜਣ ਕਹਿੰਦੇ ਸਪੀਕਰ ਹੀ ਬੰਨੀ ਜਾਂਦੇ ਆ, ਝੰਡੇ ਝੁੰਡੇ ਲਾ ਰੱਖਿਆ ਤੇ ਗਰਾਊਂਡ ਹੈਗਾ ਬੱਤਕ ਦਾ।
ਹਾਂ, ਇਹ ਹੁਣ ਤੁਹਾਨੂੰ ਦਿਖਾਵਾਂਗੇ ਵੀ ਕਿਹੜਿਆਂ ਦੀਆਂ ਟਰਬੋਆਂ ਪਾਟਦੀਆਂ ਕਿਹੜਿਆਂ ਦੀਆਂ ਨਹੀਂ।
ਤੇ ਹੁਣ
ਤੇ ਹੁਣ ਆਪਾਂ ਚੱਲਦੇ ਆਂ ਕਰੋਕੋਡਾਈਲ ਤੇ ਈਗਲ ਕੋਲੇ। ਲੋਕੇਸ਼ਨ ਆਪਣੇ ਕੋਲੇ ਆਈ ਖੜੀ ਆ ਉਹਨਾਂ ਦੀ, ਤੇ ਕਿਸੇ ਮੋਟਰ ਤੇ ਖੜੇ ਹੋਣਗੇ ਵਿਚਾਰੇ।
ਪਹੁੰਚ ਗਏ ਟਿਕਾਣੇ ਤੇ। ਇੱਧਰ ਚਮਕੌਰ ਸਾਹਿਬ ਵਾਲੇ ਵੀਰ ਵੀ ਆ ਗਏ ਤੇ ਇੱਧਰਲੇ ਪਾਸੇ ਜ਼ੀਰੋ ਜ਼ੀਰੋ ਬੱਤੀ ਲਾ ਤੇ ਤੇ ਚਾਚਾ ਤਾਂ ਕਹਿੰਦੇ ਡਾਕਟਰੀ ਕਰੀ ਜਾਂਦਾ।
ਅੱਛਾ, ਕੀ ਲੀਕ ਹੋਈ ਜਾਂਦਾ?
ਲੀਕ ਤਾਂ ਭਰਾਵਾ ਨਾ ਐ ਨਾ ਕਹਿ ਯਾਰ।
ਓਏ ਉਹ ਪੁੱਛਿਆ, ਜਸਟ ਪੁੱਛਿਆ ਚਾਚਾ।
ਸ਼ੁਭ ਸ਼ੁਭ ਬੋਲ।
ਹੈਂ?
ਇਹ ਪਾਣੀ ਪਾ ਰਹੇ ਆ, ਪਾਈਪਾਂ ਗਿੱਲੀਆਂ ਕਰ ਰਹੇ ਆ।
ਅੱਛਾ, ਡ੍ਰਿਪ ਸਿਸਟਮ ਲਾਤਾ।
ਇੱਕ ਥੋੜੀ ਪੱਖੇ ਨੂੰ ਪ੍ਰੋਬਲਮ ਆ ਗਈ, ਗਰਮ ਹੋ ਗਿਆ ਯਾਰ ਤਾਰ ਸੁੱਚ ਪੱਖੇ ਵਾਲੀ।
ਡ੍ਰਿਪ। ਅੱਛਾ।
ਹੁਣ ਮੈਂ ਡਾਇਰੈਕਟ ਕਰ ਰਿਹਾ ਇਸਕੋ।
ਚਾਚਾ ਇਲੈਕਟ੍ਰੀਸ਼ਨ ਵੀ ਆ, ਇਲੈਕਟ੍ਰੀਸ਼ਨ ਵੀ ਆ ਚਾਚਾ।
ਲੈ ਸਾਰੇ ਕੁਝ ਕਰਨਾ ਪੈਂਦਾ ਭਰਾ ਯਾਰ।
ਠੀਕ ਹੈ।
ਮੈਂ ਨਹੀਂ ਆ ਲਾ
ਐ ਯਾਰ ਚੋਬਰ ਭੜਿਆ ਦਾ ਤਲਾਕ ਕਰਾ ਦਿੰਦੇ ਆ।
ਕਰਦੀ ਯਾਰ ਇਹਦੀ ਲਾ ਹੁਣ।
ਕਰਦੀ ਆ ਵੀ।
ਡਾਕਟਰ ਦੁਬਾਰੇ ਫੇਰ ਚੰਬੜ ਗਿਆ। ਇੱਕ ਵਾਰੀ ਪਹਿਲਾਂ ਵੀ ਚੰਬੜਿਆ ਸੀ, ਉਹਦੇ ਨੰਬਰ ਵੀ ਪਾਏ ਸੀ ਨਾ ਲੱਗੀ ਹੋਏ, ਅੱਜ ਫੇਰ ਚੰਬੜ ਗਿਆ।
ਚਿੰਬੜਿਆ ਵੀ ਉੱਥੇ ਹੀ ਆ, ਚਿੰਬੜਿਆ ਵੀ ਉੱਥੇ ਹੀ ਆ ਜਿੱਥੇ ਉਹਦੇ ਸੀ।
ਤਾਂ ਹੀ ਤਾਂ ਬੁਲਾਇਆ।
ਚਲ ਉਦੋਂ ਵਾਂਗੂ ਟੀਮ ਦੂਜੀ ਚ ਤਾਂ ਨਹੀਂ, ਸਾਡੀ ਟੀਮ ਚ ਹੀ ਆ ਵੈਸੇ। ਤੂੰ ਵਿਕਿਆ ਵਾ ਤਾਂ ਨਹੀਂ, ਸਾਡੀ ਟੀਮ ਦੇ ਬੰਦੇ ਹੀ ਆ।
ਹੈ ਛੋਟੇ ਟੀਮ ਦੀ ਬੰਦੇ ਆ,
ਠੀਕ ਆ,
ਕਰਤਾ ਬਈ ਡਾਕਟਰੀ।
ਛੋਟੇ ਪਿੰਡ ਦੀ ਹੈ ਜੀ, ਛੋਟੇ ਪਿੰਡ ਦੀ ਹੈ ਜੀ।
ਕਹਿੰਦਾ ਸਾਡੇ ਪਿੰਡ ਦੇ ਹੀ ਆ, ਫੇਰ ਠੀਕ ਆ।
ਬਾਈ ਠੀਕ ਆ, ਆਹ ਆਪਣਾ ਵੇਟ ਵਾਲਾ ਜਗਾੜ ਮੂਰੇ ਉਹ ਵੀਲ ਹੀ ਪਾ ਲਾਂਗੇ ਹਨਾ।
ਵਧੀਆ ਐਨ ਘੈਂਟ।
ਪਾ ਦੇ, ਪਾ ਦੇ, ਚੱਕ ਆਹ ਪਾ ਦੇ, ਪਾ ਦੇ ਕੂਲੈਂਟ।
ਦੇਖ ਲਾ ਹੋਰ ਕੋ ਕਹਿੰਦਾ।
ਫਾਈਨਲੀ ਮਿੱਤਰੋ, ਜਿਹੜਾ ਟਰਾਲੀ ਖਿੱਚ ਮੁਕਾਬਲਾ ਉਹ ਚੁੱਕ ਹੋ ਚੁੱਕਿਆ ਹੈਗਾ ਚਾਲੂ ਤੇ ਚਾਰ ਵੱਜ ਚੁੱਕਿਆ, ਜਮਾ ਸਹੀ ਚਾਰ ਵੱਜ ਕੇ ਪੰਜ ਮਿੰਟ ਦਾ ਸਮਾਂ ਹੋ ਚੁੱਕਿਆ। ਤੇ ਹੁਣ ਆਪਾਂ ਪਾਉਣ ਲੱਗੇ ਸੀ ਉਧਰ ਨੂੰ ਚਾਲੇ ਤੇ ਮੂਹਰੇ ਬਈ ਆ ਟਰਾਲਾ ਵਾਲਾ ਹੀ ਬੈਠਾ ਇੱਕ ਆ। ਤੇ ਹੁਣ ਇਹਨੂੰ ਮਾੜਾ ਮੋਟਾ ਕਰਨ ਦੋਗੇ ਪਾਸੇ, ਫਿਰ ਇਹਨੂੰ ਗਾਹਾਂ ਲੈ ਕੇ ਚੱਲਾਂਗੇ। ਮਿੱਤਰੋ, ਐਂਟਰੀ ਮਾਰ ਲਈ ਚੋਬਰਾਂ ਨੇ ਇਧਰਲੇ ਪਾਸੇ।
ਠਾਹ ਦਬਾ ਨਾਲ ਆਉਂਦਾ, ਠਾਹ ਦਬਾ ਨਾਲ ਆਉਂਦਾ ਮੇਰੇ ਵੀਰੋ।
ਅਰਜਨ ਪਿੱਛੇ ਟਰਾਲੀ ਪੈਣ ਲੱਗੀ ਆ ਤੇ ਇਧਰਲੇ ਪਾਸੇ ਸੋਹੀ ਵਰਗੇ ਚੋਬਰ ਫਿੱਟ ਹੋਏ ਫਿਰਦਾ। ਸੋਹੀ ਫਿੱਟ
ਫਿੱਟ ਆ ਜੀ, ਜਮਾ ਫਿੱਟ ਆ, ਓਕੇ ਆ ਜਮਾ, ਰੇਤੀ ਫਿਰਦੇ ਆ, ਰੇਤੀ ਖੜੇ ਆ ਟਰੈਕਟਰਾਂ ਨੂੰ ਜਮਾ।
ਲੱਗੀ ਫਿੱਟ, ਉਹ ਫਿੱਟ ਆ ਜਿਹੜਾ ਲੈ ਕੇ ਆਇਆ
ਜਮਾ ਫਿੱਟ, ਅੱਜ ਤਾਂ ਬਾਹਲੇ ਫਿੱਟ ਆ।
ਹੈਂ, ਅੱਜ ਵੱਧ ਫਿੱਟ। ਲੈ ਵੀ ਮਿੱਤਰੋ, ਆ ਬਾਈ ਵੀ ਕਹਿੰਦੇ ਹਰਿਆਣੇ ਤੋਂ ਚੱਲ ਕੇ ਆ ਗਿਆ। ਤੇ ਸੋਹੀ ਕਹਿੰਦਾ ਬੜਾ ਸੂਈ ਲਾਲ ਚਲੀ ਫਿਰਦਾ। ਕੂਲੈਂਟ ਚੈੱਕ ਕਰੀ ਸੋਹੀ ਦੀ ਪਹਿਲਾਂ।
ਲੋ ਬਾਲਾ ਮਾਰ ਜੂ, ਢੱਕਣ ਖੋਲੇਗਾ, ਬਾਲਾ ਮਾਰ ਜੂ, ਫਾਇਦਾ ਕੀ ਆ ਗੱਲ ਦਾ?
ਨਾਲ ਦੀ ਨਾਲ ਗੁੱਲਾ ਠੋਕ ਦਾਂਗੇ।
ਨਹੀਂ ਐ ਨਹੀਂ, ਹੱਥ ਮੱਚ ਜਾਣਗੇ।
ਅੱਛਾ, ਇਧਰਲੇ ਪਾਸੇ ਬਾਈ ਬੰਦਾ ਆ ਗਿਆ, ਕਹਿੰਦੇ ਕਤਲੌਰ ਵਾਲਾ। ਬੰਦੇ ਫਿੱਟਾਂ ਬਾਈ, ਠੀਕ ਹੈ। ਤੇ ਯਾਰ ਇੱਧਰ ਥਾਪੀ ਵਾਲਾ ਬਾਈ ਪਿੱਛੇ ਛੱਡਿਆ ਜੀ ਤੁਸੀਂ ਐ ਨਹੀਂ, ਇਹ ਰੌਲੇ ਚੋਂ ਬਾਹਰ ਰਹਿ ਗਿਆ। ਹੁਣ ਚੋਬਰ ਈਗਲ ਚੱਲਣ ਲੱਗਿਆ।
ਇਹ ਇੰਨੀ ਆਵਾਮ ਆ ਜਿਹੜੀ ਇਹ ਦੋ ਟਰੈਕਟਰਾਂ ਦੇ ਲਈ ਇੱਥੇ ਇੰਨਾ ਇਕੱਠ ਕਿਉਂ ਕੀਤਾ? ਇਹ ਮੈਂ ਇੱਕ ਵੈਰੀ ਵੈਰੀ।
ਟਰਾਲੇ ਹੁਣ ਪਾਉਣ ਲੱਗਿਆ ਇੱਥੋਂ ਤੇ ਟਰਾਲੀ ਈਗਲ ਪਿੱਛੇ ਪੈਣ ਲੱਗੀ ਆ। ਲੈਫਟ ਚੱਕ
ਮਾੜੀ ਲੈਫਟ ਕਰ, ਮਾੜੀ ਲੈਫਟ ਚੱਲ।
ਧਰ ਲਾ ਬਸ, ਮੈਂ ਕਹਿੰਦਾ ਥੱਲੇ ਹੁੱਕ ਵੀ ਸਿੱਧੀ ਹੋ ਗਈ ਮਗਰੋਂ। ਚੱਲ
ਟਰਾਲੀਆਂ ਹੀ ਪਾਈਆਂ ਅੱਜ ਤੱਕ, ਟਰਾਲੀਆਂ ਹੀ ਪਾਈਆਂ ਅੱਜ ਤੱਕ।
ਹੈਂ ਐਕਸਪੀਰੀਅੰਸ
ਓਏ ਨਿੱਤ ਗਾ ਓਏ, ਮਾੜੀ ਟਰਾਲੀਆਂ ਪਾਈਆਂ
ਸੋਈ ਕਹਿੰਦਾ ਐਕਸਪੀਰੀਅੰਸ ਬੋਲਦਾ, ਐਕਸਪੀਰੀਅੰਸ। ਗਾਹਾਂ ਕਰਾ ਲਾ ਮੜੀ, ਫੇਰ ਡਹੀ ਚੱਕੀ ਜਾਊ।
ਕੀ ਮੇਰੇ ਚ ਗੁੱਲਾ ਪਾ ਕੇ ਇਸ ਦਾ ਤੂੜੀ ਵਾਲੀ ਟਰਾਲੀ ਵੇਲੇ ਕਹ ਹੈ ਕੱਲਾ ਟਰਾਲੀ ਪਾ ਲੈਣਾ ਮੈਂ ਤੂੜੀ ਵਾਲੀ ਮਸ਼ੀਨ ਦੇ ਮਗਰ।
ਅੱਛਾ, ਸੋਹੀ ਕਹਿੰਦੇ ਹੈਵੀ ਡਰਾਈਵਰ ਆ।
ਤਜਰਬਾ ਹੈ, ਬੁੜੇ ਹੋ ਗਏ ਹਜੇ ਕੰਮਾਂ ਤੋਂ।
ਤੇ ਲੈ ਵੀ ਸੱਜਣੋ, ਹੁਣ ਹੋ ਗਏ ਵਿਹਲੇ ਤੇ ਟਰਾਲੀ ਈਗਲ ਪਿੱਛੇ ਪਵਾਤੀ ਤੇ ਆਪਾਂ ਵੀ ਪਾਉਣੇ ਆ ਚਾਲੇ। ਤੇ ਇੱਧਰ ਬਕਸੇ ਟੂ ਨੇ ਕਹਿੰਦੇ ਧੁੰਮਾਂ ਪਾਤੀਆਂ ਤੇ ਦੂਜਾ ਨਾਮ ਆਹ ਟਰੈਕਟਰ ਨੇ ਜਿੱਤਿਆ ਫਿਰ ਜੋ ਸੋਰਾ।
ਬਾਕੀ ਟੂਰੇ ਬਾਈ।
ਠੀਕ ਹੈ, ਇਹ ਆ ਬਕਸਾ ਟੂ। ਪਹਿਲਾ ਮੈਚ ਸੀ ਇਹਦਾ?
ਹਾਂ ਬਈ,
ਅੱਛਾ, ਪਹਿਲਾ ਮੈਚ ਹੀ ਸੀ, ਪਹਿਲੇ ਮੈਚ ਹੀ ਸਿਰਾ ਕਰਾਤਾ। ਤੇ ਲੁੱਕ ਜਿਵੇਂ ਕਹਦੀ ਆਹ ਪਹਿਲਾਂ ਵਾਲੀ ਆ ਹਨਾ ਬਰਕਰਾਰ।
ਬਾਈ ਦੀ ਇੱਕ ਸੈਕਿੰਡ ਲੇਟ ਆ ਪਹਿਲੇ ਨੰਬਰ ਵਾਲੇ ਤੋਂ।
ਠੀਕ ਹੈ, ਇੱਕ ਸਕਿੰਟ ਦੀ ਫਰਕ ਰਹਿ ਗਿਆ।
ਇੱਕ ਸਕਿੰਟ ਦਾ ਫਰਕ ਰਹਿ ਗਿਆ।
ਲੈ ਵੀ ਇੱਕ ਸਕਿੰਟ ਦਾ ਫਰਕ ਰਹਿ ਗਿਆ।
ਤੇ ਜੇ ਉਹ ਚੱਲ ਜਾਂਦਾ,
ਉਹ ਮੈਨੂੰ ਪਤਾ ਸੱਜਣਾ ਕਿਉਂ ਰਹਿ ਗਿਆ।
ਉਹ ਚੱਲਦਾ ਕਿਤੇ, ਉਹ ਤਾਂ ਡੇਢ ਮਿੰਟ ਚ ਆਉਣਾ ਸੀ।
ਹਾਂ, ਉਹ ਉਹਦਾ ਡੇਢ ਚ।
ਤੇ ਆਹ ਵੇਖ ਲੈ ਹੁਣ ਭੈਣ ਇੱਕ ਪੰਜਾਹ ਚ ਹੀ ਆ ਗਿਆ ਹੁਣ ਬਸ ਉਹ ਮੈਂ ਕੋਈ ਨਾ ਮੌਕਾ ਤਾਂ ਦੇਣਾ ਚਾਹੀਦਾ ਹੀ।
ਫਾਈਨਲੀ ਮਿੱਤਰੋ, ਹੁਣ ਕਿਤੇ ਜਾ ਕੇ ਥੋੜੇ ਜਿਹੇ ਫ੍ਰੀ ਹੋਇਆ, ਜਿਵੇਂ ਕਿ ਜੀ ਗੱਡੀ ਹਜੇ ਵੀ ਆਪਾਂ ਕੱਢੀ ਜਾਂਦੇ ਆ, ਟ੍ਰੈਫਿਕ ਪੂਰਾ ਫੁੱਲ ਆ ਇੱਥੇ ਤੇ ਲਾਈਨ ਚਲਾਈ ਬੈਠਿਆ ਗੱਡੀਆਂ ਉਹ ਤੱਕ। ਹੁਣ ਹੌਲੀ ਹੌਲੀ ਇੱਥੋਂ ਰਹਿ ਹੀ ਮਿਲੂ। ਤੋਂ ਬਾਅਦ ਦੇ ਵਿੱਚ ਪਿੰਡ ਨੂੰ ਪਾਵਾਂਗੇ ਚਾਲੇ। ਤੇ ਬਕਸਾ ਟੂ ਚਮਕੌਰ ਸਾਹਿਬ ਵਾਲੇ ਵੀਰਾਂ ਨੇ ਨਵਾਂ ਟਰੈਕਟਰ ਅੱਜ ਛੱਡਿਆ ਸੀ, ਉਹ ਆਇਆ ਜੀ ਦੂਜੇ ਨੰਬਰ ਤੇ। ਕ੍ਰੋਕੋਡਾਈਲ ਨੇ ਪਹਿਲਾ ਚੱਕਰ ਸਾਰੇ ਟਰੈਕਟਰਾਂ ਨੂੰ ਘੱਟ ਸਮੇਂ ਦੇ ਵਿੱਚ ਲਾਇਆ, ਸਿਰਫ ਤੇ ਸਿਰਫ ਤਰਵੰਜਾ ਕੁ ਸਕਿੰਟ ਦੇ ਵਿੱਚ ਪਹਿਲਾ ਚੱਕਰ ਲਾਤਾ ਸੀਗਾ। ਤੇ ਜੇ ਕਿਤੇ ਉਹ ਦੂਜਾ ਚੱਕਰ ਲਾਉਂਦਾ ਤਾਂ ਗੱਲਾਂ ਬਾਤਾਂ ਕਹਿੰਦੇ ਹੋਰ ਹੋਣਗੀਆਂ ਜੀ, ਸਿਰਾ ਹੋ ਜਾਂਦਾ ਗੱਲਬਾਤ। ਤੇ ਰਹੀ ਗੱਲ ਈਗਲ ਦੀ, ਈਗਲ ਵੀ ਕਹਿੰਦੇ ਮਿੱਤਰੋ ਧੱਕ ਪਾ ਗਿਆ ਤੇ ਹੁਣ ਟ੍ਰੈਫਿਕ ਥੋੜਾ ਜਿਹਾ ਖੁੱਲ ਗਿਆ। ਤੇ ਹੁਣ ਆਪਾਂ ਇੱਥੋਂ ਪਾਈਏ ਚਾਲੇ ਤੇ ਅੱਗੇ ਗੱਭਰੂ ਕਹਿੰਦੇ ਟਰੈਕਟਰ ਚੜਾਈ ਜਾਂਦੇ ਆ, ਉਹਨਾਂ ਨੂੰ ਮਿਲਦੇ ਆ ਤੇ ਉਧਰ ਦੀ ਉਧਰ ਹੀ ਟੱਪ ਜਾਂਗੇ ਆਪਾਂ ਲਾ ਕੇ ਮੈਪ ਇੱਕ ਵਾਰ ਯਾਰ, ਕਿਉਂਕਿ ਇੱਥੋਂ ਆਪਾਂ ਨੂੰ ਆਪਣਾ ਪਿੰਡ ਹੈਗਾ ਘੱਟੋ ਘੱਟ ਨਾ ਵਾਲਾ ਪਚਾਨਵੇਂ ਕਿਲੋਮੀਟਰ। ਫਾਈਨਲੀ ਮਿੱਤਰੋ, ਗਿਆਰਾਂ ਵੱਜ ਕੇ ਅੜਤਾਲੀ ਮਿੰਟ ਦਾ ਸਮਾਂ ਹੋ ਚੁੱਕਿਆ, ਮੰਨ ਕੇ ਚੱਲੋ ਵੀ ਬਾਰਾਂ ਹੀ ਵੱਜ ਗਏ। ਤੇ ਹੁਣ ਘਰੇ ਪਹੁੰਚਿਆ, ਸੋਹੀ ਨੂੰ ਕਰਤਾ ਡਰੋਪ, ਜੱਸੀ ਨੂੰ ਕਰਤਾ ਡਰੋਪ, ਸਾਰਿਆਂ ਨੂੰ ਅਲਵਿਦਾ ਕਰਕੇ ਫਾਈਨਲੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰ। ਤੇ ਅੱਜ ਦਾ ਬਲੌਗ ਜੇ ਘੈਂਟ ਲੱਗਿਆ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੋਲੋ ਪੇਜ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ।